ਜ਼ਿਲ੍ਹਾ ਕਪੂਰਥਲਾ ਦੇ ਸ਼ਹਿਰ ਫਗਵਾੜਾ ਸ਼ਹਿਰ ਦੇ ਨਜ਼ਦੀਕ ਲੱਗਦੇ ਇੱਕ ਨਾਮੀ ਟਾਬੇ ਦੇ ਬਾਹਰ ਖੜੀ ਇੱਕ ਕਾਰ ਦਾ ਸ਼ੀਸ਼ਾ ਤੋੜ ਕੇ ਬੇਖੌਫ ਚੋਰ ਵੱਲੋਂ ਲੱਖਾਂ ਰੁਪਏ ਅਤੇ ਕਾਰ ਵਿੱਚ ਪਏ ਹੋਰ ਕੀਮਤੀ ਸਮਾਨ ਤੇ ਹੱਥ ਸਾਫ਼ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਔਰਤ ਦਾ ਕਹਿਣਾ ਹੈ ਕਿ ਉਹ ਅੱਜ ਜਲੰਧਰ ਤੋਂ ਆਪਣੀ ਦਵਾਈ ਲੈ ਕੇ ਜਦੋਂ ਵਾਪਸ ਜਾ ਰਹੇ ਸਨ ਤਾਂ ਉਹ ਰਸਤੇ ਵਿੱਚ ਰੋਟੀ ਖਾਣ ਲਈ ਫਗਵਾੜਾ ਦੇ ਨਜ਼ਦੀਕ ਬਣੇ ਲੱਕੀ ਟਾਬੇ ਤੇ ਰੁਕਦੇ ਹਨ ਤੇ ਉਹ ਟਾਬੇ ਦੇ ਬਾਹਰ ਆਪਣੀ ਕਾਰ ਖੜੀ ਕਰਕੇ ਜਦੋਂ ਟਾਬੇ ਦੇ ਅੰਦਰ ਰੋਟੀ ਖਾਣ ਜਾਂਦੇ ਹਨ ਤਾਂ ਉਸ ਦੌਰਾਨ ਇੱਕ ਅਨਪਛਾਤਾ ਵਿਅਕਤੀ ਉਹਨਾਂ ਦੀ ਕਾਰ ਦਾ ਸ਼ੀਸ਼ਾ ਤੋੜ ਕੇ ਵਿੱਚ ਪੈ ਇੱਕ 1.5 ਲੱਖ ਰੁਪਏ ਦੀ ਨਗਦੀ ਤੇ ਪੀੜਤ ਔਰਤ ਦੇ ਦੱਸਣ ਮੁਤਾਬਕ ਇੱਕ ਉਹਨਾਂ ਦਾ ਕੜਾ ਤੇ ਟੋਪਸ ਵੀ ਵੇਖੋ ਉਪ ਚੋਰ ਲੈ ਕੇ ਫਰਾਰ ਹੋ ਗਿਆ ਹੈ ਅੱਗੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਦੇ ਕਿ ਉਹ ਐਨ ਆਰ ਆਈ ਹਨ ਅਤੇ ਇਟਲੀ ਤੋਂ ਆਪਣਾ ਇਲਾਜ ਕਰਵਾਉਣ ਲਈ ਆਏ ਹੋਏ ਹਨ ਤੇ ਜਦੋਂ ਉਹ ਹਸਪਤਾਲ ਤੋਂ ਆਪਣੇ ਕਰਵਾਉਣ ਜਾ ਰਹੇ ਇਲਾਜ ਦੀਆਂ ਰਿਪੋਰਟਾਂ ਲੈ ਕੇ ਵਾਪਸ ਜਾ ਰਹੇ ਸਨ ਤਾਂ ਉਸ ਦੌਰਾਨ ਉਹ ਦਸਤੇ ਵਿੱਚ ਇੱਕ ਟਾਬੇ ਤੇ ਰੋਟੀ ਖਾਣ ਲਈ ਰੁਕਦੇ ਹਨ ਜਿਸ ਦੌਰਾਨ ਉਹਨਾਂ ਨੂੰ ਟਾਬੇ ਦਾ ਸਿਕਿਉਰਿਟੀ ਗਾਰਡ ਹੀ ਦੱਸਦਾ ਹੈ ਕਿ ਉਹਨਾਂ ਦੀ ਕਾਰ ਦਾ ਸ਼ੀਸ਼ਾ ਟੁੱਟਾ ਹੋਇਆ ਹੈ ਤੇ ਜਦੋਂ ਉਹ ਉਤਰੰਤ ਬਾਹਰ ਜਾ ਕੇ ਦੇਖਦਾ ਹੈ ਤਾਂ ਉਹਨਾਂ ਦੇ idcar ਵਿੱਚੋਂ ਉਹਨਾਂ ਦਾ ਬੈਗ ਗਾਇਬ ਸੀ ਉਹਨਾਂ ਦੱਸਿਆ ਕਿ ਬੈਗ ਵਿੱਚ ਲੱਖਾਂ ਰੁਪਇਆ ਦੀ ਨਕਦੀ ਅਤੇ ਉਹਨਾਂ ਦੇ ਕੁਝ ਸੋਨੇ ਦੇ ਗਹਿਣੇ ਸਨ ਉਹਨਾਂ ਦੱਸਿਆ ਕਿ ਇਸ ਸਾਰੀ ਵਾਰਦਾਤ ਨਾਲ ਉਹਨਾਂ ਦਾ ਕਰੀਬ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ ਉਨਾ ਕਿਹਾ ਕਿ ਇਸ ਤਰ੍ਹਾਂ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀ ਗਈ ਹੈ। ਉਹਨਾਂ ਪ੍ਰਸ਼ਾਸਨ પાસે ਮੰਗ ਕੀਤੀ ਹੈ ਕਿ ਉਕਤ ਚੋਰ ਨੂੰ ਕਾਬੂ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਪਰਿਭਾਈ ਕਰਵਾਈ ਜਾਵੇ। ਔਰ ਮੈਂ ਜਲੰਧਰ ਤੋਂ ਹਸਪਤਾਲ ਤੋਂ ਦਵਾਈ ਖਾਨਣੀ ਆ। ਮੇਰੀਆਂ ਦੇ ਵਿੱਚ ਰਿਪੋਰਟਾਂ ਸੀ ਅਸੀਂ ਲਕੀਟਾਪ ਬੇਟੇ ਇੱਥੇ ਖਾਣਾ ਖਾਣ ਵਾਸਤੇ ਰੁਕੇ ਆ। ਇਹਨਾਂ ਦੇ ਸਕਿਉਰਿਟੀ ਗਾਰਡ ਨੇ ਪਹਿਲਾਂ ਸਾਡੀ ਗੱਡੀ ਇੱਥੇ ਲਵਾਉਣ ਲੱਗਾ ਫਿਰ ਕਹਿੰਦਾ ਤੁਸੀਂ ਇੱਧਰ ਲਵਾ ਸਕਿਉਰਿਟੀ ਗਾਰਡ ਨੇ ਆਪਣੀ ਜ਼ਿੰਮੇਵਾਰੀ ਤੇ ਸਾਡੀ ਗੱਡੀ ਲਵਾਈ ਆ ਉੱਥੇ ਜਦੋਂ ਅਸੀਂ ਖਾਣਾ ਖਾਂਦੇ ਸੀ ਤਾਂ ਸਕਿਉਰਿਟੀ ਗਾਰਡ ਸਾਨੂੰ ਲੈਣ ਕੇ ਅੰਦਰ ਤੇ ਕਹਿੰਦਾ ਤੁਹਾਡੀ ਗੱਡੀ ਦਾ ਸ਼ੀਸ਼ਾ ਟੁੱਟਿਆ ਮੇਰੀ ਉਹਦੇ ਵਿੱਚ 5 ਲੱਖ ਦੀਆਂ ਮੇਰੀਆਂ ਰਿਪੋਰਟਾਂ ਆ ਮੈਂ ਉੱਥੇ ਸਾਰੀ ਤਾਰੀ ਹੋਈ ਆ ਪੇਮੈਂਟ 5 ਲੱਖ ਰੁਪਏ ਪੂਰਾ ਉੱਥੇ ਹਾਂਜੀ ਹਸਪੀਟਲ ਉੱਥੇ ਜਾ ਕੇ ਮੇਰੇ ਨਾਲ ਹੀ ਮੈਨੂੰ ਦੇਣ ਮੇਰੇ ਮੇਕਅਪ ਦੀ ਕੀਟ ਹੈ 2 ਮੇਰੀਆਂ ਟੰਪਾ ਆ 1.5 ਲੱਖ ਰੁਪਈਆ ਹੈ ਮੇਰਾ ਉਹਦੇ ਵਿੱਚ ਮੈਂ ਨਹੀਂ ਸਾਰੀ ਇਹ ਕੰਪਲੀਟ ਇੱਥੇ ਤਾਂ ਮੈਨੇਜਰ ਬੁਰੀ ਕਰੇ ਨਹੀਂ ਮੇਰਾ ਸਾਰਾ ਜਿੰਨਾ ਵੀ ਮੇਰਾ ਖਰਚ ਆਇਆ ਸਾਰਾ ਮੈਨੂੰ ਦਿੱਤਾ ਜਾਵੇ ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ ਜੀ ਮੈਂ ਹਸਪਤਾਲ ਜਲੰਧਰ ਹਸਪੀਟਲ ਜਲੰਧਰ ਤੋਂ ਅਸੀਂ ਆਏ ਸੀਗੇ ਕਾਲਗੜ ਅਸੀਂ ਜਾ ਰਹੇ ਸੀ ਵਾਪਸ ਮੈਂ ਤੇ ਕੇ ਰਹਿਣੀ ਆ ਮੈਂ ਇਟਾਲੀਆ ਤੋਂ ਆ ਕੇ ਆਪਣਾ ਨਾ ਕਰਾਂਗੀ ਹੋਇਆ ਹੋਇਆ ਕਿੱਥੇ ਇਹ ਕਾਂਟ ਇੱਥੇ ਲਕੀ ਟਾਪੇ ਦੇ ਉੱਤੇ ਤੇ ਕਿੰਨਾ ਟੋਟਲ ਨੁਕਸਾਨ ਹੋ ਗਿਆ ਮੈਡਮ ਸਾਡਾ 3 ਲੱਖ ਦਾ ਨੁਕਸਾਨ ਹੋ ਚੁੱਕਾ ਆ ਸਾਨੂੰ 3 ਵਜੇ ਦਾ ਨੇ ਬੇਕੂਖ ਬਣਾਇਆ ਹੋਇਆ ਆ 10 ਮਿੰਟ ਮੈਡਮ ਜੀ ਰੁਕੋ 5 ਮਿੰਟ ਰੁਕੋ ਵੀ ਤੁਹਾਡੀ ਪੂਰੀ ਕਾਰਵਾਈ ਕਰਦੇ ਆ ਮੈਡਮ ਜੀ ਜਿਦਾ ਮਤਲਬ ਕਿ ਇੱਥੇ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ ਜਾਂ ਕੋਈ ਦੇ ਵਿੱਚ ਆਂਦਾ ਆ ਜਾਂ ਦਾ ਸਕਿਉਰਟੀ ਗਾਰਡ ਉਧਰ ਜਾਂਦਾ ਆ ਤੇ ਉਹਨਾਂ ਨੇ ਦੇਖਦਾ ਆ ਉਹਨੂੰ ਪਤਾ ਆ ਤੇ ਕੋਣ ਆ ਬੰਦੇ ਇਹਨਾਂ ਨੂੰ ਹੀ ਪਤਾ ਹੋਏਗਾ ਸਾਨੂੰ ਇਹਨਾਂ ਨੇ ਪਾਗਲ ਬਣਾ ਕੇ ਰੱਖਿਆ ਤੇ ਮੈਡਮ ਕੋਈ 골ਡ ਵਗੈਰਾ ਵੀ ਸੀ ਆਪਣਾ ਲੰਗੀ ਟੋ ਟੰਬਾਆਂ ਮੇਰੀਆਂ ਸਰ ਵਿੱਚ ਇੱਕ ਮੇਰਾ ਕੜਾ ਆ ਇੱਕ ਮੇਰੇ ਟੌਕਸ ਹੈ ਤੁਸੀਂ ਕਿੱਥੋਂ ਆਏ ਆਪਾਂ ਅਸੀਂ ਇਟਾਲੀਆ ਤੋਂ ਆਏ ਹੋਈ ਆ ਸਰ ਤੇ ਪੁਲਿਸ ਰਿਪੋਰਟ ਕੀਤੀ ਇਸ ਮਾਮਲੇ ਨੂੰ ਲੈ ਕੇ ਮੈਡਮ ਹਾਂਜੀ ਸਰ ਆਈ ਸੀਗੀ ਪੁਲਿਸ ਆਈ ਸੀਗੀ ਮੌਕੇ ਤੇ ਹਾਂਜੀ ਆਈ ਸੀ ਮੌਕੇ ਤੇ ਪੁਲਿਸ ਤੇ ਕੀ ਪ੍ਰਸ਼ਾਸਨ ਕੋ ਮੰਗ ਰੱਖਦੇ ਜਿੱਦਾਂ ਇੱਥੇ ਮਤਲਬ ਕਿ ਬਾਹਰ ਦਾਤਾਂ ਬਹੁਤ ਹੋ ਰਹੀਆਂ ਜਿੰਨਾ ਮੇਰਾ ਇੱਥੇ ਹੋਇਆ ਆ ਮੇਰਾ ਸਾਰਾ ਮੈਨੂੰ ਨੁਕਸਾਨ ਦੇ ਦਿੱਤਾ ਜਾਵੇ ਐਨ ਆਰ ਆਈ ਇੱਥੇ ਆ ਕੇ ਸੇਵ ਨਹੀਂ ਇੱਥੇ ਕੋਈ ਵੀ ਐਨ ਆਰ ਆਈ ਲੱਕੀ ਢਾਬੇ ਦੇ ਉੱਤੇ ਖਾਣਾ ਖਾਣ ਵਾਸਤੇ ਨਾ ਕੋਈ ਵੀ ਰੁਕੇ ਨਾ ਇੱਥੇ ਪੰਜਾਬੀ ਇਹਨਾਂ ਦੀ ਸਰਸਰਾਗਿਆ ਭਤੀ ਮੈਂ ਮੈਂ ਤੋਂ ਆ ਇਹਨਾਂ ਨੇ ਸਾਰਾ ਮੇਰਾ ਨੁਕਸਾਨ ਪੂਰਾ ਕਰ ਨਹੀਂ ਇਹਨਾਂ ਨੇ ਸਾਰਾ ਮੇਰਾ ਕੁਝ ਖੜਾਇਆ ਇੱਥੇ ਤੁਸੀਂ ਕਿੰਨੇ ਕ ਵਜੇ ਆਏ ਸੀ ਇੱਥੇ ਮੈਡਮ ਅਸੀਂ 3 ਕ ਵਜੇ ਸਾਰੇ ਕਰੀਬ ਆਏ ਅਸੀਂ 3 ਜਾਂ 3:30 ਦੇ ਵਿੱਚ ਵਿੱਚ ਸਾਨੂੰ 3 ਵਜੇ ਦਾ ਇੱਥੇ ਇਹਨਾਂ ਨੇ ਦਾ ਪਹੁੰਚ ਗਈ ਸੀ ਅਸੀਂ ਉਹ ਜਿਹਨੇ ਸਾਡੀ ਗੱਡੀ ਲੁਾਈ ਉਹੀ ਸਾਨੂੰ ਅੰਦਰੋਂ ਲੈਣ ਗਿਆ ਤੁਹਾਡੀ ਗੱਡੀ ਮੈਡਮ ਆਪਣੀ ਗੱਡੀ ਦਾ ਕੋਈ ਹੈ ਨੰਬਰ ਵਗੈਰਾ ਆਪਣੀ ਦਾ ਹਾਂਜੀ ਸਰ ਉਹ ਗੱਡੀ ਦਾ ਸਾਡੀ ਦਾ ਨੰਬਰ ਨਹੀਂ ਆਉਂਦੀ ਇੱਥੇ ਮੇਰਾ ਨਾਮ ਸੰਦੀਪ ਸਿੰਘ ਹਾਂ ਸੰਦੀਪ ਜੀ ਕਿੱਥੋਂ ਆਏ ਆਪਾਂ ਸਾਡੀ ਜਲੰਧਰੋਂ ਆਏ ਸੀ ਸਰ ਜੀ ਮਾਮਲਾ ਜੀ ਸਾਰਾ ਜਿਹੜਾ ਲੱਕੀ ਢਾਬੇ ਦੇ ਬਾਹਰ ਖੜੇ ਆ ਲੱਕੀ ਢਾਬੇ ਤੇ ਰੁਕੇ ਸੀ ਥਾਣਾ ਖਾਣਾ ਖਾਣ ਇਹਨਾਂ ਇੱਥੇ ਸਾਡੀ ਨੁਕਸਾਨ ਹੋਇਆ ਚੋਰੀ ਸਾਡੇ ਜੋ ਵੀ ਗਹਿਣਾ ਗੋਣਾ ਸੀਗਾ ਦੀਦੀ ਦਾ ਵਿੱਚ ਸੀਗਾ ਹਾਂਜੀ ਟੋਟਲ ਕਿੰਨਾ ਕ ਨੁਕਸਾਨ ਹੋ ਗਿਆ ਇਹ ਆਪਣਾ 2.5 ਲੱਖ ਦਾ ਤਾਂ ਹੈਗਾ ਯਾਰ ਤੇ 골ਡ ਵਗੈਰਾ ਵੀ ਸੀਗਾ ਜੀ ਸਰ 골ਡ ਵੀ ਨਾ ਤਾਂ ਵਿੱਚੇ ਆ ਤੇ ਆਪਾਂ ਇੱਥੇ ਲੱਕੀ ਢਾਬੇ ਕਿੰਨੇ ਕ ਵਜੇ ਆਏ ਆ ਸਰ ਤਿੰਨ ਦੇ ਕਰੀਬ ਹੈਗਾ ਸੀਗਾ ਟਾਈਮ ਬਹੁਤ ਇਨਾ ਯਾਦ ਕੋਈ ਸੀਸੀਟੀਵੀ ਕੈਮਰੇਜ ਆਏ ਸਰ ਕਿੰਨੇ ਵਿਅਕਤੀ ਆਏ ਸੀਗੇ ਸਰ ਪਹਿਲਾ ਇੱਕ ਘੁੰਮਦਾ ਜਗਾ ਇਹਨਾਂ ਦਾ ਸਕਿਉਰਟੀ ਗਾਰਡ ਵੀ ਕੋਲੇ ਘੁੰਮਦਾ ਰਿਹਾ ਤੇ ਕਿਦਾਂ ਮਤਲਬ ਜੀ ਤੁਸੀਂ ਬਣੂ ਕਿ ਕਿੱਥੇ ਸ਼ੱਕ ਜਾਂਦਾ ਕਿਥੇ ਵਿਅਕਤੀ ਤੇ ਸਾਨੂੰ ਸਪਾਸਥ ਸਾਨੂੰ ਤਾਂ ਇਹਨਾਂ ਸਕਿਉਰਟੀ ਗਾਰਡ ਤੇ ਜਾਇ ਇਹਨਾਂ ਦਾ ਟਾਪੇ ਵਾਲਿਆਂ ਦਾ ਇੱਕ ਕੋਈ ਅੰਦਰ ਤੁਹਾਡੀ ਜਿਹੜਾ ਮੈਨੇਜਰ ਵਗੈਰਾ ਕੋਈ ਗੱਲਬਾਤ ਨਹੀਂ ਹੋਈ ਮੈਨੇਜਰ ਕੋਈ ਨਹੀਂ ਕਹਿੰਦਾ 10 ਮਿੰਟ 10 ਮਿੰਟ ਕਰੀ ਜਾਂਦਾ ਹੈ ਕੋਈ ਮਰਗੀ ਪੁਲਿਸ ਕਾਰਵਾਈ ਕੀਤੀ ਹੈ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਅਸੀਂ ਕਰਨੀ ਆ ਹਲੇ ਪੁਲਿਸ ਆਈ ਸੀ ਗਈ ਆਈ ਸੀ ਪੁਲਿਸ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਦ ਨੂੰ ਕੋਈ ਇਹ ਹੀ ਆ ਸਾਨੂੰ ਇਨਸਾਫ ਦੀਵਾਨ